ਪ੍ਰੇਮ ਭਗਤ ਕੇ ਭਰੇ ਭੰਡਾਰੇ, ਭਰ ਸਤਨਾਮ ਖਜ਼ਾਨੇ ਸਾਰੇ।
ਗੁਰੂ ਸਵਾਰਿਓ, ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਸਤਿਗੁਰੂ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪ੍ਰੇਮਾ ਭਗਤੀ ਦੇ ਖਜ਼ਾਨੇ ਭਰੇ ਨੇ। ਦੁਨੀਆ ਦੇ ਅੰਦਰ ਜਿੱਥੇ ਲੋਕ ਆਪਣੀ ਪ੍ਰਸਿੱਧੀ ਦੇ ਵਾਸਤੇ, ਆਪਣੀ ਇਸ ਜਗਤ ਦੇ ਅੰਦਰ ਵਡਿਆਈ ਦੇ ਵਾਸਤੇ ਕਾਰਜ ਕਰਦੇ ਨੇ, ਭਾਵੇਂ ਉਹ ਧਰਮ ਦੇ ਕਾਰਜ ਹੀ ਕਿਉਂ ਨਾ ਹੋਣ। ਜੋਗੀਆਂ ਦਾ ਵੀ ਗੁਰੂ ਸਵਾਰਿਓ ਮਤ ਐਸਾ ਸੀ, ਜੋਗ ਮਤ ਦੇ ਅੰਦਰ 12 ਜਿਹੜੇ ਪੰਥ ਨੇ ਉਹ ਮੰਨੇ ਗਏ ਨੇ ਤੇ ਉਹਨਾਂ 12 ਪੰਥਾਂ ਦੇ ਵਿੱਚੋਂ ਆਈ ਪੰਥ ਸਭ ਤੋਂ ਸ੍ਰੇਸ਼ਟ ਮੰਨਿਆ ਜਾਂਦਾ ਹੈ। ਉਸ ਸਮੇਂ ਦੇ ਭਾਵੇਂ ਸਿੱਧ ਨੇ, ਭਾਵੇਂ ਜੋਗੀ ਨੇ, ਭਾਵੇਂ ਪਰਮਾਤਮਾ ਦੀ ਭਗਤੀ ਕਰਨ ਵਾਲੇ, ਜਪ ਤਪ ਕਰਨ ਵਾਲੇ, ਆਪਣੇ ਸਰੀਰ ਨੂੰ ਕਸ਼ਟ ਦੇਣ ਵਾਲੇ, ਸਾਰੇ ਇਸ ਪ੍ਰਸਿੱਧੀ ਦੇ ਪਿੱਛੇ ਲੱਗੇ ਹੋਏ ਸਨ ਕਿ ਲੋਕਾਂ ਦੇ ਅੰਦਰ ਸਾਡਾ ਪ੍ਰਭਾਵ ਬਣਿਆ ਰਹੇ, ਲੋਕੀ ਸਾਡੀ ਵਡਿਆਈ ਕਰਨ, ਲੋਕੀ ਸਾਡੀ ਉਪਮਾ ਕਰਨ। ਭਾਵੇਂ ਗੁਰੂ ਸਵਾਰਿਓ ਉਹ ਡਰਾ ਕੇ, ਧਮਕਾ ਕੇ, ਕਰਾਮਾਤਾਂ ਦਿਖਾ ਕੇ ਅਨੇਕਾਂ ਤਰ੍ਹਾਂ ਦੇ ਹੱਥ ਕੰਡੇ ਵਰਤਦੇ ਸਨ, ਪਰ ਹਰ ਇੱਕ ਰੱਬ ਨੂੰ ਮਿਲਣ ਵਾਲਾ ਮਨੁੱਖ ਇਹ ਸੋਚਦਾ ਸੀ ਕਿ ਜਗਤ ਦੇ ਵਿੱਚ ਉਹਦੀ ਵੱਧ ਤੋਂ ਵੱਧ ਪ੍ਰਤਿਸ਼ਠਾ ਬਣੇ, ਵੱਧ ਤੋਂ ਵੱਧ ਉਹਦੀ ਮਹਾਨਤਾ ਬਣੇ। ਪਰ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਿੱਥੇ ਵੀ ਗਏ ਆ ਨਾ, ਉਹਨਾਂ ਨੇ ਆਪਣੀ ਨਿਰਮਾਨਤਾ ਦੇ ਕਰਕੇ, ਨਿਮਰਤਾ ਦੇ ਕਰਕੇ, ਪ੍ਰੇਮਾ ਭਗਤੀ ਦੇ ਕਰਕੇ ਸਦਾ ਹੀ ਵਡਿਆਈ ਮਾਣੀ ਹੈ। ਇੱਕ ਅਕਾਲ ਪੁਰਖ ਦਾ ਨਾਮ ਉਹਨਾਂ ਨੇ ਇਸ ਜਗਤ ਦੇ ਅੰਦਰ ਦ੍ਰਿੜ ਕਰਵਾਇਆ ਤੇ ਪ੍ਰੇਮਾ ਭਗਤੀ ਦੇ ਉਹਨਾਂ ਦੇ ਜਿਹੜੇ ਭੰਡਾਰੇ ਸਨ ਉਹ ਭਰੇ ਹੋਏ ਸਨ। ਭਾਵ ਕਿ ਨਾਮ ਦੇ ਨਾਲ ਹੀ ਉਹਨਾਂ ਨੇ ਇਸ ਜਗਤ ਨੂੰ ਜੋੜਿਆ ਤੇ ਉਹ ਪ੍ਰੇਮਾ ਭਗਤੀ ਜਿਹੜੀ ਪ੍ਰੇਮਾ ਭਗਤੀ ਨੂੰ ਵੰਡਣ ਦੇ ਨਾਲ, ਵਰਤਣ ਦੇ ਨਾਲ ਕਦੀ ਘਟਦੀ ਨਹੀਂ। ਜਿਹੜੇ ਖਜ਼ਾਨੇ ਨੂੰ ਜਿੰਨਾ ਵੀ ਅਸੀਂ ਵਰਤਾਂਗੇ, ਓਨਾ ਹੀ ਗੁਰੂ ਸਵਾਰਿਓ ਉਸ ਖਜ਼ਾਨੇ ਦੇ ਅੰਦਰ ਵਾਧਾ ਹੋਵੇਗਾ। ਦੁਨੀਆ ਦੇ ਪਦਾਰਥ ਮਨੁੱਖ ਕੋਲੇ ਜਿਤਨੇ ਮਰਜ਼ੀ ਹੋਣ, ਵੱਡੇ ਵੱਡੇ ਦੇਸ਼ਾਂ ਦੀਆਂ ਵੱਡੀਆਂ ਵੱਡੀਆਂ ਜਿਹੜੀਆਂ ਸਰਕਾਰਾਂ ਨੇ, ਉਹ ਵੀ ਕਿਸੇ ਸਮੇਂ ਇਹ ਕਹਿ ਦਿੰਦੀਆਂ ਨੇ ਕਿ ਇਸ ਦੇਸ਼ ਦੇ ਜਿਹੜੇ ਖਜ਼ਾਨੇ ਨੇ ਉਹ ਖਾਲੀ ਹੋ ਗਏ ਨੇ। ਪਰ ਗੁਰੂ ਸਵਾਰਿਓ, ਜਿਹੜਾ ਪਰਿਪੂਰਨ ਪਰਮਾਤਮਾ ਦਾ ਸਤਨਾਮ ਹੈ ਨਾ, ਜਿਹੜਾ ਪ੍ਰੇਮਾ ਭਗਤੀ ਦਾ ਖਜ਼ਾਨਾ ਹੈ, ਇਹ ਕਦੀ ਵੀ ਖਾਲੀ ਨਹੀਂ ਹੁੰਦਾ। ਦੁਨੀਆ ਦੇ ਖਜ਼ਾਨੇ ਵਰਤਣ ਦੇ ਨਾਲ ਘਟਦੇ ਨੇ, ਪਰ ਜਿਹੜੀ ਪ੍ਰੇਮਾ ਭਗਤੀ ਹੈ, ਜਿਹੜਾ ਪਰਮਾਤਮਾ ਦਾ ਨਾਮ ਹੈ, ਇਹਨੂੰ ਜਿੰਨਾ ਵੀ ਕੋਈ ਖਰਚਦਾ ਹੈ ਨਾ, ਇਹਦੇ ਵਿੱਚ ਕਮੀ ਆਉਣ ਦੀ ਬਜਾਏ ਇਹਦੇ ਵਿੱਚ ਵਾਧਾ ਹੀ ਹੁੰਦਾ ਹੈ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ, ਅਸੀਂ ਬੜੇ ਵੱਡੇ ਭਾਗਾਂ ਵਾਲੇ ਹਾਂ।
ਬੜੇ ਧੰਨਵਾਨ ਹਾਂ, ਬੜੀ ਮਾਲਕ ਦੀ ਬਖਸ਼ਿਸ਼ ਹੈ। ਪੁੱਛਿਆ ਸਵਾਲ ਕਰਨ ਵਾਲੇ ਨੇ, ਪਾਤਸ਼ਾਹ ਜੀ, ਅਸੀਂ ਕਿਵੇਂ ਵਡਭਾਗੇ ਹਾਂ, ਅਸੀਂ ਧੰਨਵਾਨ ਕਿਵੇਂ ਹਾਂ? ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ, ਅਸੀਂ ਵੱਡੇ ਭਾਗਾਂ ਵਾਲੇ ਇਸ ਕਰਕੇ ਬਣ ਗਏ ਕਿ ਜਿਹੜਾ ਸਾਡੇ ਪਿਓ ਦਾਦੇ ਨੇ ਖਜ਼ਾਨਾ ਦਿੱਤਾ ਨਾ ਅੰਮ੍ਰਿਤਮਈ ਗੁਰਬਾਣੀ ਦੇ ਰੂਪ ਦੇ ਵਿੱਚ, ਜਦੋਂ ਉਸ ਗੁਰਬਾਣੀ ਦੇ ਖਜ਼ਾਨੇ ਦੇ ਨਾਲ ਸਾਡੀ ਸਾਂਝ ਬਣੀ, ਸਾਡੇ ਜੀਵਨ ਦੇ ਸਾਰੇ ਜਿਹੜੇ ਦਲਿੱਦਰ ਸਨ ਉਹ ਨਾਸ ਹੋ ਗਏ। ਅਸੀਂ ਗਿਆਨ ਕਰਕੇ ਅਮੀਰ ਹੋ ਗਏ, ਅਸੀਂ ਇਹਨਾਂ ਗੁਣਾਂ ਦੇ ਕਰਕੇ ਧੰਨਵਾਨ ਹੋ ਗਏ। ਇਹ ਭਗਤੀ ਦੇ ਖਜ਼ਾਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਐਸੇ ਸਾਡੀ ਝੋਲੀ ਦੇ ਵਿੱਚ ਪਾਏ ਨੇ ਕਿ ਇਹ ਖਜ਼ਾਨਿਆਂ ਨੂੰ ਜਿੰਨਾ ਵੀ ਅਸੀਂ ਖਰਚਾਂਗੇ, ਇਹਨਾਂ ਦੇ ਅੰਦਰ ਕਦੀ ਵੀ ਘਾਟ ਨਹੀਂ ਆਉਂਦੀ, ਇਹਨਾਂ ਦੇ ਅੰਦਰ ਕਦੀ ਊਣਤਾਈ ਨਹੀਂ ਆਉਂਦੀ। ਇਹ ਨਾਮ ਦੇ ਖਜ਼ਾਨੇ ਸਦਾ ਹੀ ਵੱਧਦੇ ਰਹਿੰਦੇ ਨੇ। ਸਤਿਗੁਰੂ ਦੀ ਅੰਮ੍ਰਿਤਮਈ ਗੁਰਬਾਣੀ ਦੇ ਆਪਾਂ ਬਚਨ ਪੜ੍ਹਦੇ ਹਾਂ। ਪਾਤਸ਼ਾਹ ਜੀ ਕਹਿੰਦੇ, ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵੇ ਸਹਿਜ ਸੁਭਾਏ। ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ। ਕਿਹੜਾ ਖਜ਼ਾਨਾ? ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਗੁਰਬਾਣੀ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਪੋਥੀ ਪਰਮੇਸ਼ਰ ਕਾ ਥਾਨ, ਜਿਹੜਾ ਇਹ ਪਰਮੇਸ਼ਰ ਦੇ ਨਿਵਾਸ ਕਰਨ ਦਾ, ਜਿਸ ਦੇ ਅੰਦਰ ਨਿਰੰਕਾਰ ਗੁਰੂ ਸਵਾਰਿਓ ਆਪ ਸੁਭਾਇਮਾਨ ਹੈ। ਪਾਤਸ਼ਾਹ ਜੀ ਕਹਿੰਦੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਜਦੋਂ ਆਪਣੇ ਵੱਡੇ ਗੁਰੂ ਸਾਹਿਬਾਨਾਂ ਦਾ, ਪਿਓ ਦਾਦੇ ਦਾ ਇਹ ਖਜ਼ਾਨਾ ਖੋਲ ਕੇ ਦੇਖਿਆ ਨਾ, ਤੇ ਸਾਡੇ ਹਿਰਦੇ ਦੇ ਅੰਦਰ ਨਾਮ ਦਾ ਖਜ਼ਾਨਾ ਪ੍ਰਗਟ ਹੋ ਗਿਆ, ਸਾਡੇ ਹਿਰਦੇ ਦੇ ਅੰਦਰ ਰੱਬੀ ਗੁਣਾਂ ਦਾ ਖਜ਼ਾਨਾ ਪ੍ਰਗਟ ਹੋ ਗਿਆ। ਪਰ ਉਦੋਂ ਗੁਰੂ ਸਵਾਰਿਓ ਜਦੋਂ ਅਸੀਂ ਇਸ ਗੁਰਬਾਣੀ ਦੇ ਖਜ਼ਾਨੇ ਨੂੰ ਖੋਲਾਂਗੇ, ਜਦੋਂ ਇਸ ਗੁਰਬਾਣੀ ਦੇ ਨਾਲ ਸਾਡੀ ਮਨ ਹਿਰਦੇ ਕਰਕੇ ਸਾਂਝ ਬਣੇਗੀ, ਫੇਰ ਹੀ ਸਾਡੇ ਜੀਵਨ ਦੇ ਅੰਦਰ ਗੁਣ ਪ੍ਰਗਟ ਹੋਣਗੇ। ਜੇ ਗੁਰੂ ਸਵਾਰਿਓ ਇਸ ਗੁਰਬਾਣੀ ਦੇ ਖਜ਼ਾਨੇ ਨੂੰ ਅਸੀਂ ਵਰਤਿਆ ਹੀ ਨਾ, ਜੇ ਇਸ ਗੁਰਬਾਣੀ ਨੂੰ ਆਪਣੇ ਜੀਵਨ ਦੇ ਅੰਦਰ ਧਾਰਨ ਹੀ ਨਾ ਕੀਤਾ, ਜੇ ਗੁਰਬਾਣੀ ਦੇ ਗੁਣਾਂ ਨੂੰ ਅਸੀਂ ਪ੍ਰੈਕਟੀਕਲ ਤੌਰ ਤੇ ਜੀਵਨ ਦੇ ਵਿੱਚ ਲੈ ਕੇ ਹੀ ਨਾ ਆਏ, ਤਾਂ ਸਾਡਾ ਹਿਰਦਾ ਗਿਆਨ ਦੇ ਨਾਲ ਪ੍ਰਫੁੱਲਤ ਨਹੀਂ ਹੋਵੇਗਾ। ਸਤਿਗੁਰੂ ਦੀ ਅੰਮ੍ਰਿਤਮਈ ਬਾਣੀ ਨੇ ਬਚਨ ਕੀਤੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਇਹ ਜਿਹੜੇ ਭੰਡਾਰੇ ਆ ਨਾ, ਇਹ ਨਾ ਖਤਮ ਹੋਣ ਵਾਲੇ ਅਟੁੱਟ ਭੰਡਾਰੇ ਨੇ। ਇਹਨਾਂ ਨੇ ਕਦੀ ਵੀ ਗੁਰੂ ਸਵਾਰਿਓ ਖਤਮ ਨਹੀਂ ਹੋਣਾ। ਇਸ ਖਜ਼ਾਨੇ ਨੂੰ ਉਹਨਾਂ 35 ਮਹਾਪੁਰਖਾਂ ਨੇ ਗੁਰੂ ਸਵਾਰਿਓ ਆਪਣੇ ਜੀਵਨ ਦੇ ਅੰਦਰ ਖਰਚਿਆ, ਜਿਨ੍ਹਾਂ ਦੀ ਗੁਰਬਾਣੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਸ਼ੋਭਨੀਕ ਹੈ। ਇਹਨੂੰ ਭਗਤ ਕਬੀਰ ਜੀ ਨੇ ਆਪਣੇ ਜੀਵਨ ਦੇ ਅੰਦਰ ਵਰਤਿਆ। ਇਸ ਖਜ਼ਾਨੇ ਨੂੰ ਭਗਤ ਨਾਮਦੇਵ ਜੀ ਨੇ ਆਪਣੇ ਜੀਵਨ ਦੇ ਅੰਦਰ ਖਰਚਿਆ, ਪਰ ਇਹ ਖਜ਼ਾਨਾ ਕਦੀ ਘਟਦਾ ਨਹੀਂ।
ਇਹ ਵੱਖਰੀ ਗੱਲ ਹੈ ਕਿ ਅੱਜ ਸਾਡਾ ਦੁਖਾਂਤ ਹੈ ਕਿ ਅਸੀਂ ਗੁਰੂ ਸਵਾਰਿਓ ਬਾਹਰੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਹੁਤ ਸਤਿਕਾਰ ਕਰਦੇ ਹਾਂ ਔਰ ਕਰਨਾ ਵੀ ਚਾਹੀਦਾ ਹੈ। ਗੁਰੂ ਕਾ ਸਿੱਖ ਗੁਰਬਾਣੀ ਦਾ ਸਤਿਕਾਰ ਪਹਿਲੇ ਗੁਰੂ ਸਵਾਰਿਓ ਆਪਣੇ ਫਰਜ਼ ਦੇ ਤੌਰ ਤੇ ਕਰਦਾ ਹੈ, ਪਰ ਜੇਕਰ ਸਹੀ ਅਰਥਾਂ ਦੇ ਵਿੱਚ ਅਸੀਂ ਸਤਿਗੁਰੂ ਦੀ ਅੰਮ੍ਰਿਤਮਈ ਗੁਰਬਾਣੀ ਦਾ ਸਤਿਕਾਰ ਦੀ ਗੱਲ ਕਰੀਏ ਨਾ, ਤਾਂ ਉਸ ਦਿਨ ਅਸਲ ਸਤਿਕਾਰ ਹੋਵੇਗਾ ਜਿਸ ਦਿਨ ਗੁਰੂ ਕੇ ਸਿੱਖਾ ਤੂੰ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਸਹਿਜ ਪਾਠ ਆਪਣੇ ਜੀਵਨ ਦੇ ਅੰਦਰ ਅਰਥਾਂ ਸਮੇਤ ਕਰੇਗਾ। ਘੱਟੋ ਘੱਟ ਤੈਨੂੰ ਇਸ ਗੱਲ ਦਾ ਪਤਾ ਤਾਂ ਲੱਗੇ ਕਿ ਜਿਸ ਗੁਰਬਾਣੀ ਦੇ ਅੱਗੇ ਮੇਰੇ ਵੱਡੇ ਵਡੇਰੇ ਸੀਸ ਝੁਕਾਉਂਦੇ ਰਹੇ, ਜਿਸ ਗੁਰਬਾਣੀ ਦੇ ਸਿਧਾਂਤ ਨੂੰ ਇਸ ਜਗਤ ਦੇ ਅੰਦਰ ਦ੍ਰਿੜ ਕਰਵਾਉਣ ਦੇ ਵਾਸਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਤੱਤੀ ਤਵੀ ਦੇ ਉੱਪਰ ਬਿਰਾਜਮਾਨ ਹੋ ਕੇ ਸ਼ਹਾਦਤ ਦਾ ਜਾਮ ਪੀ ਗਏ, ਜਿਸ ਗੁਰਬਾਣੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਹ ਕਹਿ ਕੇ ਗਏ ਨੇ ਕਿ ਇਹ ਜਿਹੜਾ ਗੁਰਬਾਣੀ ਦਾ ਖਜ਼ਾਨਾ ਹੈ, ਇਹ ਗੁਰੂ ਕੇ ਸਿੱਖਾ ਤੇਰਾ ਗੁਰੂ ਹੋਵੇਗਾ। ਘੱਟੋ ਘੱਟ ਇੰਨਾ ਕੁ ਤਾਂ ਗੁਰੂ ਕੇ ਸਿੱਖਾ ਤੇਰਾ ਫਰਜ਼ ਬਣਦਾ ਏ ਨਾ ਕਿ ਇਸ ਗੁਰਬਾਣੀ ਦੇ ਖਜ਼ਾਨੇ ਨੂੰ ਖੋਲ੍ਹ ਕੇ ਦੇਖੀਂ ਕਿ ਇਹਦੇ ਅੰਦਰ ਲਿਖਿਆ ਕੀ ਹੈ। ਨਤਮਸਤਕ ਤਾਂ ਗੁਰੂ ਸਵਾਰਿਓ ਅਸੀਂ ਹਰ ਰੋਜ਼ ਹੁੰਨੇ ਆ, ਪਰ ਬਹੁਤ ਵਿਰਲੇ ਗੁਰੂ ਕੇ ਸਿੱਖ ਹੋਣਗੇ ਜਿਨ੍ਹਾਂ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਗੁਰਬਾਣੀ ਦੇ ਆਪ ਦਰਸ਼ਨ ਕੀਤੇ ਹੋਣ, ਆਪ ਸਹਿਜ ਪਾਠ ਕੀਤਾ ਹੋਵੇ, ਆਪ ਗੁਰਬਾਣੀ ਦਾ ਪਾਠ ਕਰਦੇ ਹੋਣ। ਨਹੀਂ ਤੇ ਜ਼ਿਆਦਾਤਰ ਗੁਰੂ ਸਵਾਰਿਓ ਕਈ ਐਸੇ ਮਹਾਂਪੁਰਖ ਸਾਡੇ ਵਰਗੇ ਵੀ ਨੇ ਜਿਨ੍ਹਾਂ ਨੂੰ ਇਸ ਗੱਲ ਦਾ ਵੀ ਪਤਾ ਨਹੀਂ ਕਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਕਿੰਨੇ ਇਸ ਗੁਰਬਾਣੀ ਦੇ ਅੰਦਰ ਸਤਿਗੁਰੂ ਜੀ ਨੇ ਰਾਗ ਵਰਤੇ ਨੇ, ਕਿੰਨੇ ਭਗਤ ਸਾਹਿਬਾਨ, ਕਿੰਨੇ ਭੱਟ ਸਾਹਿਬਾਨ, ਕਿੰਨੇ ਗੁਰੂ ਕੇ ਸਿੱਖ ਨੇ ਜਿਨ੍ਹਾਂ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਗੁਰਬਾਣੀ ਆਪਣੀ ਰਸਨਾ ਤੋਂ ਉਚਾਰਨ ਕੀਤੀ ਹੈ। ਇਹ ਸਾਡਾ ਪਹਿਲਾ ਫਰਜ਼ ਬਣਦਾ ਸੀ। ਬਾਕੀ ਗੁਰੂ ਸਵਾਰਿਓ ਜੇ ਅਸੀਂ ਸਿਧਾਂਤ ਦੇ ਨਾਲ ਜੁੜਨਾ ਹੈ ਨਾ, ਤਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਗੁਰਬਾਣੀ ਦੇ ਇਸ ਸਿਧਾਂਤ ਨੂੰ ਆਪਣੇ ਜੀਵਨ ਦੇ ਅੰਦਰ ਧਾਰਨ ਕਰੀਏ, ਜਿਹਦੀ ਗੱਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਰ ਰਹੇ ਨੇ। ਪਾਤਸ਼ਾਹ ਜੀ ਕਹਿੰਦੇ ਇਹ ਜਿਹੜਾ ਖਜ਼ਾਨਾ ਨਾਮ ਦਾ ਹੈ ਨਾ, ਇਹ ਖਜ਼ਾਨਾ ਕਦੀ ਖਤਮ ਨਹੀਂ ਹੋਣ ਵਾਲਾ। ਜਿੰਨਾ ਵੀ ਇਹਨੂੰ ਖਰਚਾਂਗੇ ਇਸ ਖਜ਼ਾਨੇ ਨੇ ਵਧਦੇ ਹੀ ਜਾਣਾ ਹੈ। ਸ਼ਬਦ ਸਤਿਗੁਰੂ ਦਾ ਬੜਾ ਪਿਆਰਾ। ਪਾਤਸ਼ਾਹ ਜੀ ਕਹਿੰਦੇ, ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵੇ ਸਹਿਜ ਸੁਭਾਏ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਤੇ ਸਤਿਗੁਰੂ ਜੀ ਨੇ ਉਪਦੇਸ਼ ਦ੍ਰਿੜ ਕਰਵਾਇਆ, ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਜਿੰਦੇ ਗੁਰੂ ਸਵਾਰਿਓ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ ਮੱਥੇ ਦੇ ਭਾਗ ਪ੍ਰਗਟ ਹੋ ਜਾਂਦੇ ਆ ਨਾ, ਜਿਹਨੂੰ ਗੁਰੂ ਦੀ ਮੱਤ ਆ ਜਾਂਦੀ ਹੈ, ਉਹ ਫਿਰ ਸਤਿਗੁਰੂ ਦੀ ਅੰਮ੍ਰਿਤਮਈ ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲੈਂਦਾ ਹੈ। ਇਹੀ ਗੱਲ ਬਾਬਾ ਬੁੱਢਾ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਨਾਲ ਸਾਂਝੀ ਕਰ ਰਹੇ ਨੇ। ਕਹਿਣ ਲੱਗੇ, ਪਾਤਸ਼ਾਹ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਅੰਦਰ ਇਸ ਨਾਮ ਰੂਪੀ ਖਜ਼ਾਨੇ ਨੂੰ ਇਕੱਠਿਆਂ ਕੀਤਾ ਹੈ। ਉਹ ਖਜ਼ਾਨਾ ਜਿਹੜਾ ਇਸ ਜੀਵਨ ਦੇ ਅੰਦਰ ਵਰਤਿਆਂ ਕਦੀ ਵੀ ਘਟਦਾ ਨਹੀਂ, ਜਿਹਦੇ ਅੰਦਰ ਕਦੀ ਵੀ ਘਾਟ ਜਾਂ ਤਰੁੱਟੀ ਨਹੀਂ ਆਉਂਦੀ ਜੀ।
ਸ੍ਰੀ ਅੰਗਦ ਕੋ ਸੌਂਪਨ ਕਰੇ, ਨਖੁਟੈ ਜੇ ਨਾਮ ਰਹੈ ਸਦ ਪਰੇ।
ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਸਤਿਗੁਰੂ ਜੀ, ਫਿਰ ਇਹ ਖਜ਼ਾਨਾ ਜਿਹੜਾ ਨਾਮ ਦਾ ਸੀ ਨਾ, ਜਿਹੜਾ ਬਾਣੀ ਦਾ ਖਜ਼ਾਨਾ ਸੀ, ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਕੱਤਰ ਕੀਤਾ ਤੇ ਉਹ ਖਜ਼ਾਨਾ ਜਿਸ ਵੇਲੇ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸੇਵਾ ਕਰਨ ਵਾਸਤੇ ਆਏ, ਉਹਨਾਂ ਨੇ ਸੇਵਾ ਕਰਕੇ ਸਤਿਗੁਰੂ ਦੇ ਕੋਲੋਂ ਦਾਤ ਪ੍ਰਾਪਤ ਕਰ ਲਈ, ਬਖਸ਼ਿਸ਼ ਪ੍ਰਾਪਤ ਕਰ ਲਈ, ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਹ ਖਜ਼ਾਨਾ ਭਾਈ ਲਹਿਣਾ ਜੀ ਨੂੰ ਸੌਂਪ ਕੇ ਉਹਨਾਂ ਨੂੰ ਗੁਰੂ ਅੰਗਦ ਸਾਹਿਬ ਜੀ ਬਣਾ ਦਿੱਤਾ।
ਨਿਤ ਪ੍ਰਤ ਖਰਚੇ ਬਿਰਧਤਾ ਲਹੇ, ਦਾਰਿਦ ਜਨਮ ਮਰਨ ਕੋ ਦਹੇ।
ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਜਦੋਂ ਇਹ ਖਜ਼ਾਨਾ ਦੂਸਰੇ ਗੁਰੂ ਸਾਹਿਬਾਨ ਦੇ ਕੋਲ ਪਹੁੰਚਿਆ ਨਾ, ਤਾਂ ਜਿਹੜੇ ਵੀ ਗੁਰੂ ਕੇ ਸਿੱਖ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜੇ ਹੋਏ ਸਨ, ਦੂਸਰੇ ਗੁਰੂ ਸਾਹਿਬਾਨ ਨੇ ਵੀ ਪਹਿਲੇ ਸਤਿਗੁਰਾਂ ਦੇ ਤਰ੍ਹਾਂ ਇਸ ਨਾਮ ਰੂਪੀ ਖਜ਼ਾਨੇ ਦਾ ਪ੍ਰਚਾਰ ਕੀਤਾ, ਇਸ ਨਾਮ ਨੂੰ ਇਸ ਸੰਸਾਰ ਦੇ ਅੰਦਰ ਪ੍ਰਕਾਸ਼ਮਾਨ ਕੀਤਾ, ਜਿਸ ਨਾਮ ਨੂੰ ਹਿਰਦੇ ਦੇ ਅੰਦਰ ਧਾਰਨ ਕਰਕੇ ਦੁੱਖਾਂ ਦਲਿੱਦਰਾਂ ਦਾ ਨਾਸ ਹੁੰਦਾ ਹੈ।
ਦੁਤੀਏ ਪਾਤਸ਼ਾਹ ਨੇ ਲੀਨਸ, ਰਾਖੇ ਗੁਹਜ ਵਿਦਤ ਨਹਿ ਕੀਨਸ।